नया न्यूज चैनल लाने से पहले हमने आपसे पूछा कैसा होना चाहिए न्यूज चैनल, तो आपने हमें बताया खबरें हो एजेंडा नहीं। तो अब देखिए तक तीन सौ साठ गली से ग्लोब तक।
ਕਾਂਗਰਸ ਦਾ ਮੈਂ ਬਹੁਤ ਧੰਨਵਾਦੀ ਹਾਂ, ਕਾਂਗਰਸ ਬਾਦ ਨੂੰ ਮੈਂ ਮੁਬਾਰਕਬਾਦ ਦੇਣਾ ਚਾਹੁੰਦਾ ਵੀ ਜਿਹੜਾ ਕੰਮ ਮਨਰੇਗਾ ਜਦੋਂ ਖਤਮ ਕੀਤੀ ਆ, ਜਿਹੜਾ ਕੰਮ ਸਾਤੋਂ ਅਸੀਂ ਕਰਨਾ ਸੀ, ਸਰਕਾਰ ਨੇ ਕਰਨਾ ਸੀ, ਉਹ ਕੰਮ ਸਾਡਾ ਜਿਹੜਾ ਏ, ਉਹ ਕੰਮ ਸਾਡਾ ਸਾਡੇ ਵਾਲਾ ਕਾਂਗਰਸ ਪਾਰਟੀ ਨੇ ਪੂਰਾ ਜ਼ੋਰ ਲਾ ਲਾ ਕਰਤਾ। ਅਸੀਂ ਲੋਕਾਂ ਨੂੰ ਇਹੀ ਦੱਸਣਾ ਸੀ ਵੀ ਸੌ ਤੋਂ ਇੱਕ ਸੌ ਪੱਚੀ ਦਿਨ ਵੱਧ ਗਏ ਮਨਰੇਗਾ, ਜਿਨ੍ਹਾਂ ਨੂੰ ਇਹ ਸਕੀਮ ਦਾ ਲਾਭ ਮਿਲਣਾ ਏ ਉਹਨਾਂ ਨੂੰ ਆਪ ਦੱਸਤਾ ਵੀ ਹੁਣ ਜੇ ਤੁਸੀਂ ਲੈਣੇ ਆ ਸੌ ਤੋਂ ਇੱਕ ਸੌ ਪੱਚੀ ਦਿਨ ਲੈਣੇ ਆ ਤੇ ਉਹ ਸੈਂਟਰ ਤੋਂ ਅਸੀਂ ਕਰਾਵਾਂਗੇ। ਸਟੇਟ ਜਿਹੜੀ ਆ, ਸਟੇਟ ਦੇ ਡੰਡਾ ਦੇ ਕੇ, ਸਟੇਟ ਦੇ ਡੰਡਾ ਦੇ ਕੇ ਜਿਹੜਾ ਚੋਰੀ ਕਰਦੇ ਸੀ ਪੈਸਾ, ਉਹ ਹਟਾ ਕੇ ਇੱਕ ਸੌ ਪੱਚੀ ਦਿਨ ਦਾ ਪੈਸਾ ਸਾਡੇ ਲੋਕਾਂ ਤੱਕ ਪਹੁੰਚੂਗਾ। ਦੇਖਾਂਗੇ ਕਿਵੇਂ ਨਹੀਂ ਦਿੰਦੇ। ਕਾਂਗਰਸ ਦਾ ਮੈਂ ਬਹੁਤ ਧੰਨਵਾਦੀ ਹਾਂ, ਕਾਂਗਰਸ ਬਾਦ ਨੂੰ ਮੈਂ ਮੁਬਾਰਕਬਾਦ ਦੇਣਾ ਚਾਹੁੰਦਾ ਵੀ ਜਿਹੜਾ ਕੰਮ ਮਨਰੇਗਾ ਜਦੋਂ ਖਤਮ ਕੀਤੀ ਆ, ਜਿਹੜਾ ਕੰਮ ਸਾਤੋਂ ਅਸੀਂ ਕਰਨਾ ਸੀ, ਸਰਕਾਰ ਨੇ ਕਰਨਾ ਸੀ, ਉਹ ਕੰਮ ਸਾਡਾ ਜਿਹੜਾ ਏ, ਉਹ ਕੰਮ ਸਾਡਾ ਸਾਡੇ ਵਾਲਾ ਕਾਂਗਰਸ ਪਾਰਟੀ ਨੇ ਪੂਰਾ ਜ਼ੋਰ ਲਾ ਲਾ ਕਰਤਾ। ਅਸੀਂ ਲੋਕਾਂ ਨੂੰ ਇਹੀ ਦੱਸਣਾ ਸੀ ਵੀ ਸੌ ਤੋਂ ਇੱਕ ਸੌ ਪੱਚੀ ਦਿਨ ਵੱਧ ਗਏ ਮਨਰੇਗਾ ਦੀ ਜਿਹੜੀ ਹਟੀ ਆ ਸਕੀਮ, ਜਿਹੜੀ ਨਵੀਂ ਆਈ ਆ, ਉਹਨਾਂ ਨੇ ਆਪ ਦੱਸਤਾ ਵੀ ਸੌ ਦੇ ਇੱਕ ਸੌ ਪੱਚੀ ਨੇ ਆ ਭਾਈ ਆ ਸਕੀਮ। ਉਹਨਾਂ ਨੇ ਆਪ ਦੱਸਤਾ ਵੀ ਤਿੰਨ ਸੌ ਪੰਦਰਾਂ ਦੇ ਸਾਢੇ ਤਿੰਨ ਸੌ ਤੋਂ ਉੱਤੇ ਆ ਜਿਹੜੇ ਪੈਸੇ ਮਿਲਣੇ ਆ। ਉਹ ਸਾਰੀਆਂ ਚੀਜ਼ਾਂ ਵੀ ਕੋਈ ਘਪਲਾ ਨਹੀਂ ਹੋਊ ਇਹ 'ਚ, ਜਿਹੜੇ ਉਹਨਾਂ ਨੂੰ ਹੀ ਸਾਈਨ ਹੋ ਕੇ ਉਹਨਾਂ ਨੂੰ ਹੀ ਪੈਸੇ ਮਿਲਣਗੇ। ਉਹ ਸਾਰੀਆਂ ਚੀਜ਼ਾਂ ਉਹਨਾਂ ਦਾ ਧੰਨਵਾਦ ਕਰਦੇ ਆ ਸਾਰੇ ਲੀਡਰਸ਼ਿਪ ਦਾ। ਰੌਲਾ ਪਾ ਪਾ ਪੇ ਉਹਨਾਂ ਨੇ ਸਾਡੀਆਂ ਗਰੀਬ ਮਾਵਾਂ ਭੈਣਾਂ ਬਜ਼ੁਰਗ ਸਾਡੇ ਜਿਨ੍ਹਾਂ ਨੂੰ ਇਹ ਸਕੀਮ ਦਾ ਲਾਭ ਮਿਲਣਾ ਏ ਉਹਨਾਂ ਨੂੰ ਆਪ ਦੱਸਤਾ ਵੀ ਹੁਣ ਜੇ ਤੁਸੀਂ ਲੈਣੇ ਆ ਸੌ ਤੋਂ ਇੱਕ ਸੌ ਪੱਚੀ ਦਿਨ ਲੈਣੇ ਆ ਤੇ ਉਹ ਸੈਂਟਰ ਤੋਂ ਅਸੀਂ ਕਰਾਵਾਂਗੇ। ਸਟੇਟ ਜਿਹੜੀ ਆ, ਸਟੇਟ ਦੇ ਡੰਡਾ ਦੇ ਕੇ, ਸਟੇਟ ਦੇ ਡੰਡਾ ਦੇ ਕੇ ਜਿਹੜਾ ਚੋਰੀ ਕਰਦੇ ਸੀ ਪੈਸਾ, ਉਹ ਹਟਾ ਕੇ ਇੱਕ ਸੌ ਪੱਚੀ ਦਿਨ ਦਾ ਪੈਸਾ ਸਾਡੇ ਲੋਕਾਂ ਤੱਕ ਪਹੁੰਚੂਗਾ। ਦੇਖਾਂਗੇ ਕਿਵੇਂ ਨਹੀਂ ਦਿੰਦੇ।
ਚਰਚਾ ਚੱਲ ਰਹੀ ਹੈ ਦੋ ਹਜ਼ਾਰ ਸਤਾਈ ਚ ਬਿੱਟੂ, ravneet bittu ਮੁੱਖ ਮੰਤਰੀ ਹੋ ਸਕਦੇ ਬੀਜੇਪੀ।
ਇੱਕ ਬੀਜੇਪੀ ਇੱਕ ਐਸੀ ਪਾਰਟੀ ਆ, ਇਹ ਗੱਲਾਂ ਕਾਂਗਰਸ 'ਚ ਕਰਦੇ ਸੀ ਅਸੀਂ ਲੋਕ, ਅਸੀਂ ਇਹ ਗੱਲਾਂ ਕਾਂਗਰਸ 'ਚ ਕਰਦੇ ਸੀ, ਕਾਂਗਰਸ ਵਾਲੇ ਕਰਦੇ ਆ, ਪਰ ਇਹ ਗੱਲਾਂ ਬੀਜੇਪੀ 'ਚ ਨਾ ਕੋਈ ਕਰਦਾ ਏ। ਤੇ ਜਿਹੜਾ ਕਰਦਾ ਦਿਖਾਇਆ ਵੀ ਆ ਵੀ ਆਮ ਤੋਂ ਆਮ ਸੀਐਮ ਦਿੱਲੀ 'ਚ ਬਣੀ, ਆਮ ਤੋਂ ਆਮ ਸੀਐਮ ਰਾਜਸਥਾਨ 'ਚ ਬਣਿਆ, ਆਮ ਤੋਂ ਆਮ ਸੀਐਮ ਮੱਧ ਪ੍ਰਦੇਸ਼ ਬਣਿਆ, ਆਮ ਤੋਂ ਆਮ ਸੀਐਮ ਉੜੀਸਾ 'ਚ ਬਣਿਆ। ਉੱਥੇ ਕੋਈ ਸੀਐਮ ਬਣ ਬਣਾਉਣ ਵਾਲਾ ਕ੍ਰਾਈਟੇਰੀਆ ਹੀ ਹੈ ਨਹੀਂ। ਉੱਥੇ ਬਣਦੀ ਆ ਸਰਕਾਰ, ਨਰਿੰਦਰ ਮੋਦੀ ਜੀ ਦੀ ਸਰਕਾਰ ਗਰੰਟੀ ਦਿੰਦੀ ਆ, ਉਹ ਬਣਦੀ ਆ। ਉੱਥੇ ਜੇ ਅਸੀਂ ਗਏ ਆ, ਉੱਥੇ ਇਹ ਚੀਜ਼ਾਂ ਬਹੁਤ ਫਰਕ ਆ ਦੂਜੇ ਨਾਲੋਂ। ਉੱਥੇ ਸੀਐਮ ਦੇ ਸੁਪਨੇ ਜਿਹੜੇ ਲੈਂਦੇ ਆ ਉਹਨਾਂ ਲਈ ਕੋਈ ਜਗ੍ਹਾ ਨਹੀਂ। ਉੱਥੇ ਜਗ੍ਹਾ ਸਿਰਫ ਇਹ ਆ ਵੀ ਜਿਹੜਾ ਸੇਵਾ ਕਰਨ ਉਹ ਭਾਵਨਾ ਏ, ਉਹਨੂੰ ਜਗ੍ਹਾ ਮਿਲਦੀ ਆ ਉੱਥੇ।